ਆਹ ਦੇਖ ਲਓ ਵੀ ਆਹ ਹਾਲਾਤ ਮੰਡੀਆਂ ਦੇ, ਦੇਖੋ ਕਿੰਨਾ ਵਾਧਾ,
ਨਾ ਵੀ ਨਹੀਂ ਆਉਣਾ ਆਪਾਂ ਤੁਹਾਨੂੰ ਆਪ।
ਜਿਹੜੀ ਗੱਲ ਪੂਰੀ ਕਰਾ ਲਓ।
ਇਹ ਦੇਖ ਲਓ ਬਾਈ।
ਤੂੰ ਬੜ ਜੋਖਮ ਨੂੰ ਉਹਨਾਂ ਨੂੰ ਹਾਂ ਯਾਰ, ਸਾਡੀ ਚਾਹੀ ਵੀ ਸਾਡਾ ਮੁੱਲ ਵੀ ਪਾ, ਪੰਜਾਹ ਜਣੇ ਖੜੇ ਸੀ, ਸਾਡਾ ਮੁੱਲ ਵੀ ਪਾ ਤੂੰ।
ਤੂੰ ਖਿੱਚੀ ਜਾਂਦਾ ਜਾਵਾਂ ਦੇਖੀ।
ਸਾਡੀ ਜ਼ਿੰਮੇਵਾਰੀ ਅਸੀਂ ਇਹ ਇਹ ਪਾਗਲ ਖੜੇ ਆ, ਇਹ ਸਾਰੇ ਸਿਆਣੇ ਬੰਦੇ ਆ।
ਬਣਾ ਲਓ, ਬਣਾ ਲਓ। ਉਹ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ,
ਜਦੋਂ ਗਲਤ ਬਣਾ किया तो उसको खड़े
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਚੱਕ ਕੇ ਗੁਰਦੁਆਰੇ ਧਰੋ। ਇਹਨਾਂ ਨੂੰ ਕਹੋ ਤੱਕੜ ਤੇ ਤੋਲੋ। ਕਿਲੋ ਮਾਸਟਰ ਦੀ ਵੱਧ ਗਈ, ਕਿਲੋ ਕੈਂਚੀ ਕਾਟਾਂ ਦੀ ਵੱਧ ਗਈ,
ਪ੍ਰਧਾਨ ਕੈਂਚੀ ਕਿਲੋ ਦੀ ਤੱਕੜ ਨਾਲ ਤੋਲੀ ਵਧੀ ਪਈ ਆ।
ਤੱਕੜ ਨਾਲ ਤੋਲੀ ਕਿਲੋ ਕਣਕ ਵੱਧ ਗਈ। ਇੰਨਾ ਨੁਕਸਾਨ ਕਹੀ ਜਾਂਦੇ ਕਿਸਾਨਾਂ ਦਾ, ਇਹਨਾਂ ਦੇ ਬੱਬਰ ਨਹੀਂ ਭਰਦੇ ਕਰੋੜਾਪਤੀ ਹੋ ਕੇ।
ਵਿਵੇਕ ਦੀ ਕਹੀ, ਵਿਵੇਕ ਦੀ। ਓਏ ਆ ਗਾਹਾਂ ਹੋ।
ਕਿਹਦੇ ਮੌਨ ਕਾ ਉਹ ਤਾਏ ਜੋਖੀ ਐ, ਜੋਖੀ ਤਾਏ ਨਾ ਬਾਣੀ ਨੇ ਜੋਖੀ,
ਤੋਲਾ ਕੌਣ ਆਉਂਦਾ?
ਕੱਢ ਕੱਢ
ਸੇਠ ਨੇ ਤਾਂ ਆ ਕੇ ਜੋਖੀ ਨਹੀਂ, ਤੈਨੂੰ ਮਾਲਕ ਬਣਾਇਆ ਵਾ, ਤੂੰ ਫਿਰ ਕਿਉਂ ਨਹੀਂ ਤੂੰ ਸਾਨੂੰ ਤੂੰ- ਤੂੰ- ਕਿਆ ਜਾਂ ਤੂੰ ਗਲਤੀ ਮੰਨਣਾ ਉਹਦੀ ਕਿਸੇ ਦੇ ਲੈਣ ਤੇ ਤਾਂ ਨਾ ਲਾਲਾ ਦਾ ਯਾਰ ਦੁਕਾਨ ਤੇ ਬੈਠਾ ਹੈ, ਤੂੰ ਜੋਖਦਾ, ਤੂੰ ਸਹੀ ਕਿਉਂ ਨਹੀਂ ਜੋਖਦਾ?
ਆ ਦੇਖ ਲਾ, ਕਿਲੋ ਮਾਸਟਰ ਕੀ ਵੱਧ ਗਈ, ਕਿਲੋ ਕੈਂਚੀ ਕਾਟਾਂ ਦੀ ਵੱਧ ਗਈ। ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਜਾ ਕੇ ਗੁਰਦੁਆਰੇ ਮਾਰੋ, ਤੇ ਨਹੀਂ ਇਹਨਾਂ ਦੇ ਨਹੀਂ ਇਹਨਾਂ ਦੇ ਪਰਚਾ ਕਰਾਓ,
ਚੱਕੋ ਸਾਰੇ।
ਫਰਸ਼ੀਆਂ ਨੂੰ ਕਹੀ ਜਾਂਦੇ ਗੱਲਾਂ ਤੂੰ
ਇਹਨਾਂ ਦਾ ਲਾਇਸੈਂਸ ਕੈਂਸਲ ਕਰਾਓ ਪਰਚਾ ਕਰਾ ਕੇ।
ਯਾਰ, ਫਰਸ਼ੀਆਂ ਨੂੰ ਕਹੀ ਜਾਂਦੇ ਗੱਲਾਂ ਇਹਨਾਂ ਦੀ ਵਧੀਆ ਨਾ ਤੱਕੜ ਦੀ ਵੀ।
ਆ ਤੱਕੜ ਤੇ ਵੀ
ਉਹ ਫਿਰ ਤੱਕੜ ਦਾ ਗੌਰ ਰੱਖੇ ਨਾ ਅਗਲਾ ਉੱਤੇ ਮੇਰੇ ਵਰਗਾ ਪੇਗ ਲਾ ਕੇ ਤਾਂ ਬਹਿ ਜਾਂਦਾ।
ਹਾਂ, ਪਰੇ ਹੋ ਕੇ ਬਹਿ ਜਾਂਦੇ ਯਾਰ, ਪਰੇ ਹੋ ਕੇ ਬਹਿ ਜਾਂਦੇ।
ਬਾਬਾ ਪਰੇ ਹੋ ਕੇ ਬਹਿ ਫਿਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।